ਹਾਂਜੀ ਹਾਂਜੀ, ਕੀ ਹਾਲ ਹੈ? ਹਾਂਜੀ, ਉਹ ਮੈਂ ਕੀ ਮਤਲਬ ਕੀ ਹੈ ਹਾਲ ਆ? ਆਹੋ, ਉਹ ਪਤਾ ਮੈਨੂੰ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅਮਰ ਹੈ।
ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ ਵਾਲਮੀਕੀ ਜੋਤ ਵਾਲਮੀਕੀ ਜੋਤ ਜੈ ਭੀਮ।
ਅਮਰ ਹੈ। ਅਮਰ ਹੈ। ਜਗਦੀ ਰਹੇ। ਜਗਦੀ ਰਹੇ। ਜੈ ਭਾਰਤ।
ਜੈ ਭੀਮ।
ਜੈ ਭਾਰਤ।
ਠੀਕ ਹੈ ਸਰ।
ਆ ਗਈ।
ਠੀਕ ਹੈ ਸਰ।
ਆਪਣੇ ਪਿੰਡ ਦਾ ਤੇ ਆਪਣੇ ਅਹੁਦਾ ਦਾ।
ਮੈਂ ਐਕਸ ਸਰਪੰਚ ਦਾ ਮੱਖਣ ਸਿੰਘ, ਪਿੰਡ ਹਰੀਆਂ ਦਾ ਰਹਿਣ ਵਾਲਾ ਵਾਂ।
ਕੀ ਗੱਲ ਹੋਈ ਇਹਨਾਂ ਨਾਲ ਭੈਣ ਨਾਲ, ਜਦੋਂ ਇਹਨਾਂ ਦੇ ਨਾਲ ਕੋਈ ਗਾਲੀ ਗਲੋਚ ਭੱਦੀ ਸ਼ਬਦਾਵਲੀ ਬੋਲੀ ਗਈ?
ਅੱਜ ਨਾ ਸਾਡੇ ਪਿੰਡ ਪ੍ਰਬੰਧਕ ਲੱਗਾ ਸੀ 10/7 ਤੋਂ 10/8 ਤੱਕ। ਉਹ ਪ੍ਰਬੰਧਕ ਦੀ ਮਿਆਦ ਖਤਮ ਹੋ ਗਈ, ਪਰ ਜਿਹੜੀ ਮੌਜੂਦਾ ਪਾਰਟੀ ਆ ਉਹਦਾ ਜ਼ੋਰ ਪਾ ਕੇ ਕਿ ਉਹ ਨਜਾਇਜ਼ ਹੀ ਕੰਮ ਸਟਾਰਟ ਉਹਨਾਂ ਕੀਤਾ ਸੀ। ਇਹ ਲੜਕੀ ਗਈ ਆ ਉਹਨਾਂ ਨੂੰ ਆਖਣ ਕਿ ਤੁਸੀਂ ਕੰਮ ਨਾ ਕਰੋ। ਪਹਿਲਾਂ ਵੀ ਉਹਨਾਂ ਨੂੰ ਇਹਨੇ ਕਿਹਾ ਵੀ ਸੁਲ੍ਹਾ ਸਫਾਈ ਨਾਲ ਆਪਾਂ, ਸਰਬਜੀਤ ਕੌਰ ਸਰਪੰਚ ਨੇ, ਵੀ ਆਪਾਂ ਸੁਲ੍ਹਾ ਸਫਾਈ ਨਾਲ ਕੰਮ ਕਰੀਏ, ਪਿੰਡ ਦਾ ਵਿਕਾਸ ਕਰਦੇ ਹਾਂ ਸਾਡੇ ਦਾ। ਪਰ ਉਹ ਬੰਦਿਆਂ ਨੇ ਕਿਹਾ ਵੀ ਨਹੀਂ, ਅਸੀਂ ਨਹੀਂ ਇਹਦੇ ਥੱਲੇ ਲੱਗਣਾ, ਇਹਦੇ ਕੋਲ ਨਹੀਂ ਆਪਾਂ ਕੰਮ ਕਰਾਉਣਾ। ਇਹਨੂੰ ਜਾਤੀ ਸੂਚਕ ਅੱਗੇ ਵੀ ਬਹੁਤ ਬੋਲਦੇ ਆ ਤੇ ਇਹ ਵਿਚਾਰੀਆਂ ਦੀ ਚਾਰ ਭੈਣਾਂ, ਇਹਨਾਂ ਦਾ ਨਾ ਭਰਾ ਵਾ, ਨਾ ਮਾਤਾ, ਨਾ ਪਿਤਾ। ਉੱਥੇ ਰਹਿੰਦੀਆਂ ਵਿਚਾਰੀਆਂ, ਜਿੱਦਾਂ ਆਪਣਾ ਗੁਜ਼ਰ ਬਸਰ ਕਰਦੀਆਂ। ਇਹ ਤੇ ਗਰੀਬੀ ਤੁਹਾਨੂੰ ਪਤਾ, ਸੱਤਿਆਂ ਅੱਠਾਂ ਘਰਾਂ ਦਾ ਕੰਮ ਕਰਕੇ ਆਪਣਾ ਘਰ ਪਾਲਦੀ ਵਿਚਾਰੀ। ਤੇ ਅੱਜ ਜਦੋਂ ਕੰਮ ਡੱਕਿਆ ਵਾ ਤੇ ਉਹਨਾਂ ਨੇ ਆਣ ਕੇ ਤੇ ਤਿੰਨਾਂ ਚੌਂ ਬੰਦਿਆਂ, ਪੰਜਾਂ ਛੇ ਸੀ ਉੱਥੇ, ਉਹ ਇਹਨੇ ਧੂਹ ਕੇ ਲੈ ਗਏ। ਇਹਦੇ ਕੱਪੜੇ ਪਾੜਤੇ ਆ, ਇਹਦੀਆਂ ਚੱਪਲਾਂ ਵੀ ਨੰਗੇ ਪਈਆਂ। ਵੇਖੋ ਵਿਚਾਰੀ ਮੁੜ ਕੇ ਲਿਆਂਦੀ ਉਸ ਮੁੰਡਿਆਂ ਨੇ ਛੁਡਾ ਕੇ। ਇਹਦੇ ਕੱਪੜੇ ਵੀ ਪਾਟੇ ਨੇ ਤੇ ਇਹਦੇ ਵਾਲ ਵੀ ਖਿਲਰੇ ਆ ਸਾਰੇ। ਤੁਹਾਡੇ ਹੁੰਦੇ ਹੁੰਦੇ ਮੌਜੂਦਾ ਜੋ ਕੁਝ ਹੋਇਆ ਇਹਨਾਂ ਤੇ।
ਕੋਈ ਜਾਤੀ ਛੁੱਤੇ ਸ਼ਬਦ ਵੀ
ਉਹ ਤਾਂ ਬਹੁਤ, ਉਹ ਤਾਂ ਅੱਗੇ ਪਿੱਛੋਂ ਵੀ ਬੋਲਦੇ ਆ ਤੇ ਅੱਜ ਵੀ ਬਹੁਤ ਬੋਲੇ।
ਕੀ ਲੱਗਦਾ ਕਿ
ਮੈਂ ਉਹਨਾਂ ਨੂੰ ਕਿਹਾ ਤੁਸੀਂ ਜਾਤੀ ਸਬਜ਼ੀ ਬਹੁਤ ਬੋਲਦੇ ਜੇ ਤੇ ਗਲਤ ਕਰਦੇ ਜੋ, ਇਦਾਂ ਨਹੀਂ ਕਰਨਾ ਚਾਹੀਦਾ। ਆਪਾਂ ਸਾਰੇ ਇੱਕੋ ਜਨਮ ਹੋਇਆ ਇੱਕੋ ਥਾਂ ਤੋਂ ਸਾਰਿਆਂ ਦਾ। ਆਪਾਂ ਕੋਈ ਜਾਤੀਵਾਦ ਨਹੀਂ ਰੱਖਣੀ ਚਾਹੀਦੀ ਪਿੰਡਾਂ 'ਚ।
ਜਦੋਂ ਇਹਨਾਂ ਨਾਲ ਗਾਲੀ ਗਲੋਚ ਜਾਂ ਇਹਨਾਂ ਦੇ ਹੱਥੀਂ ਪਏ ਆ, ਜਾਤੀ ਸੂਚਕ ਸ਼ਬਦ ਬੋਲੇ, ਆਪ ਉੱਥੇ ਸੀਗੇ?
ਬਹੁਤ। ਹਾਂਜੀ, ਬਹੁਤ ਬਹੁਤ ਸਾਰੇ ਜਣੇ ਹੀ ਬੋਲੇ, ਪਰ ਆਪਾਂ ਇਹਨੂੰ ਫਿਰ ਛਡਾ ਕੇ ਲਿਆ ਕੇ ਤੇ ਆਪਾਂ ਬਾਬਾ ਜੀ ਨਾਲ ਫਿਰ ਗੱਲ ਕੀਤੀ, ਬਾਬਾ ਜੀ ਵੀ ਇਹਨਾਂ ਵਿਚਾਰੀ ਗਰੀਬੜੀਆਂ, ਇਹਨਾਂ ਨੂੰ ਧੱਕਾ ਹੁੰਦਾ। ਫਿਰ ਇਹ ਸਾਡੇ ਨਾਲ ਦਰਖਾਸਤਾਂ ਲਿਖ ਕੇ ਆਪਾਂ ਐਸਐਸਪੀ ਦਫ਼ਤਰ ਆਏ ਹਾਂ, ਇੱਥੇ ਦਰਖਾਸਤਾਂ ਦਿੱਤੀਆਂ, ਉਹ ਉਹਦੇ ਇਨਸਾਫ ਸਾਨੂੰ ਮਿਲੂਗਾ।
ਨਾਮ ਮੇਰਾ ਸਰਬਜੀਤ ਕੌਰ, ਸਰਪੰਚ ਆ, ਪਿੰਡ ਮੇਰਾ ਹਰੀਆਂ ਜੀ।
ਅੱਜ ਇੱਥੇ ਐਸਪੀ ਸਾਹਿਬ ਕੋਲ ਪਹੁੰਚੇ ਹੋ ਸੰਤ ਸਮਾਜ ਨਾਲ, ਵਾਲਮੀਕੀ ਭਾਈਚਾਰੇ ਨਾਲ, ਕੀ ਗੱਲ ਹੋਈ ਜੀ?
ਹਾਂਜੀ, ਸਾਡੇ ਇੱਥੇ ਨਾ ਪ੍ਰਬੰਧਕ ਲੱਗਾ ਸੀ ਤੇ ਉਹ ਪ੍ਰਬੰਧਕ ਖਤਮ ਹੋ ਗਿਆ ਸੀ ਤੇ ਉੱਥੇ ਕੰਮ ਮਤਲਬ ਕਿ ਚੱਲਦਾ ਪਿਆ ਸੀ ਤੇ ਮੈਂ ਬਸ ਇਹੀ ਕਹਿਣ ਆਈ ਹਾਂ, ਟੱਕਰ ਹੀ ਆਈ ਸੀ ਤੇ ਉਹਨਾਂ ਨੇ ਮਤਲਬ ਕਿ ਰਵੀ ਕਰਨ ਰਿੰਕੂਆ ਤੇ ਹੈਗਾ ਸੁਮਿੰਦਰ, ਲਾਹੋ, ਸੋਨੀ, ਅਮਰਤ, ਇਹਨਾਂ ਨੇ ਮਤਲਬ ਕਿ ਮੈਨੂੰ ਖਿੱਚ ਕੇ ਗਲੀ ਗਲੋਚ ਪਹਿਲਾਂ ਕੀਤਾ, ਫਿਰ ਇਹਨਾਂ ਨੇ ਮੈਨੂੰ ਖਿੱਚ ਕੇ ਮੇਰੇ ਕੱਪੜੇ ਪਾੜੇ ਜੇ ਤੇ ਬਾਅਦ 'ਚ ਫਿਰ ਇਸ ਤਰ੍ਹਾਂ ਵੀਰ ਜੀ ਹੋਣੀ ਸੀ, ਇਹਨਾਂ ਨੇ ਮੈਨੂੰ ਛਡਾਇਆ ਜੇ। ਤੇ ਗਾੜੀ ਮੈਂ ਇਹੀ ਮਤਲਬ ਕਿ ਆਈ ਦੱਸ ਕੇ ਵੀ ਮੈਨੂੰ ਇਨਸਾਫ ਚਾਹੀਦਾ ਵਾ।
ਕੀ ਗੱਲ, ਇਸ ਦਾ ਕਾਰਨ ਕੀ ਕਿ ਤੁਹਾਡੀ ਜਿਹੜੀ ਪਾਰਟੀ ਹੈ ਜਾਂ ਤੁਸੀਂ ਜਿੱਤੇ, ਉਹਦੇ ਬਰਖਲਾਫ ਹੋ ਕੇ ਉਹਨਾਂ ਨੇ ਇਹ ਕੰਮ ਕੀਤਾ ਜੀ?
ਹਾਂਜੀ, ਉਹਦੇ ਬਰਖਲਾਫ ਹੋ ਕੇ ਫਿਰ ਕੰਮ ਕਰਨ ਡੇ ਦੂਜੀ ਪਾਰਟੀ, ਆਮ ਪਾਰਟੀ ਵਾਲੇ। ਤੇ ਅਸੀਂ ਕਿਹਾ ਸੀ, ਪਹਿਲਾਂ ਵੀ ਸਾਡੀਆਂ ਮੀਟਿੰਗਾਂ ਵੀ ਹੋਈਆਂ ਸੀ ਤੇ ਕਹਿੰਦੇ ਕਿ ਰਜ਼ਾਮੰਦੀ, ਮਤਲਬ ਕਿ ਅਸੀਂ ਚਾਹੁੰਦੇ ਸੀ ਵੀ ਰਜ਼ਾਮੰਦੀ ਨਾਲ ਕੰਮ ਹੋਵੇ, ਪਰ ਦੂਜੀ ਪਾਰਟੀ ਜਿਹੜੀ ਉਹ ਰਜ਼ਾਮੰਦੀ ਨਾਲ ਕੰਮ ਨਹੀਂ ਕਰਨਾ ਚਾਹੁੰਦੀ। ਤੇ ਇਸ ਕਰਕੇ ਥੋੜਾ ਜਿਹਾ ਮੈਨੂੰ ਇਹ ਵੀ ਕਿ ਮੈਂ ਆਉਂਦੀ ਜਾਂਦੀ ਵੀ ਤਾਂ ਵੀ ਮੈਨੂੰ ਧਮਕੀਆਂ ਬਹੁਤ ਦਿੰਦੇ ਸੀ। ਤੇ ਮੈਂ ਕਰਕੇ ਫਿਰ ਚਾਚਾ ਜੀ ਨੂੰ ਮਤਲਬ ਕਿ ਦੱਸਦੀ ਨਹੀਂ ਹਾਂ ਕਿ ਸਾਡੇ ਘਰ ਨਾ ਮਤਲਬ ਕਿ ਕੋਈ ਨਹੀਂ ਹੈਗਾ ਸਹਾਰਾ ਸਾਡੇ ਪਿੱਛੇ, ਅਸੀਂ ਤਿੰਨੇ ਭੈਣਾਂ ਹੀ ਆ ਤੇ ਇੱਕ ਮੇਰੀ ਭੈਣ ਵਿਆਹੀ ਤੇ ਮੈਂ ਘਰ ਦੱਸਦੀ ਨਹੀਂ ਸੀ ਹੁੰਦੀ ਤੇ ਮੈਂ ਕਹਿਣਾ ਕਿ ਚੁੱਕ ਕੇ ਫਿਰ ਮੈਂ ਰਾਤ ਪੈਣੀ ਤੇ ਮੈਂ ਉਹਨਾਂ ਨੂੰ ਸਮਾਨ ਦੇਣਾ ਤੇ ਮੈਂ ਆਪ ਜਾਗਦੀ ਰਹਿਣਾ ਤੇ ਮੈਨੂੰ ਧਮਕੀਆਂ ਜਦੋਂ ਮਿਲਣ ਕਿ ਮੈਂ ਡਰ ਜਾਣਾ ਵੀ ਕੋਈ ਕੰਧ ਟੱਪ ਕੇ ਨਾ ਆ ਜੇ, ਇਸ ਤਰ੍ਹਾਂ ਬੋਲਦੇ ਆ। ਫਿਰ ਗੇੜੇ ਇਸ ਤਰ੍ਹਾਂ ਗਲੀਆਂ 'ਚ ਮਾਰਦੇ ਸੀ ਮੁੰਡਿਆਂ ਨੂੰ ਲੈ ਕੇ। ਤੇ ਇਸ ਕਰਕੇ ਫਿਰ ਮੈਂ ਇਹਨਾਂ ਨੂੰ ਚਾਚਾ ਨੂੰ ਪਹਿਲਾਂ ਮੈਂ ਦੱਸਣ ਲੱਗੀ, ਫਿਰ ਮੈਂ ਦੱਸਿਆ ਹੀ ਨਹੀਂ। ਮੈਂ ਕਿਹਾ ਕਿ ਚਲੋ ਸਾਨੂੰ ਇਹ ਡਰ ਲੱਗਦਾ ਸੀ ਕਿ ਅਸੀਂ ਵੈਰ ਪੈ ਜਾਊਗਾ ਸਾਡਾ, ਤੇ ਪਰ ਅਸੀਂ ਹੁਣ ਚਾਹੁੰਦੇ ਹਾਂ ਵੀ ਚਲੋ ਕੰਮ ਜੇ ਚਲਾਉਣਾ ਵਾ ਰਜ਼ਾਮੰਦੀ ਨਾਲ ਕੰਮ ਤਾਂ, ਪਰ ਇਹ ਸਾਡੇ ਤੋਂ ਖਿਲਾਫ ਜਾਣ ਡਏ ਨੇ ਤੇ ਸਾਨੂੰ ਨਾ ਮਤਲਬ ਕਿ ਬੋਲਦੇ ਨਹੀਂ ਚੰਗਾ, ਕਹਿੰਦੇ ਆ ਕਿ ਮੈਂ ਮਤਲਬ ਕਿ ਅਸੀਂ ਚੂੜੀ ਕੋ ਕੰਮ ਨਹੀਂ ਕਰਾਉਣਾ ਤੇ ਨਾ ਅਸੀਂ ਚੂੜੀ ਕੋ ਸਾਈਨ ਹੀ ਕਰਾਉਣੇ, ਅਸੀਂ ਤੇ ਬੰਦੇ ਨਹੀਂ ਚੂੜੀ ਦੇ ਲੱਗ ਸਕਦੇ।
ਜਾਤੀਵਾਦਿਕ ਸ਼ਬਦ ਵੀ ਤੁਹਾਨੂੰ ਬੋਲੇ ਜਾਂਦੇ?
ਹਾਂਜੀ, ਇਹੀ ਬੋਲਦੇ ਸੀ ਕਿ ਅਸੀਂ ਚੂੜੀ ਕੋ ਕੰਮ ਨਹੀਂ ਕਰਾਉਣਾ।
ਅੱਜ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹੀ ਕਰਦੇ ਹਾਂ ਕਿ ਮੈਨੂੰ ਇਨਸਾਫ ਚਾਹੀਦਾ ਤੇ ਜਿਹੜੇ ਮੇਰੇ ਮਤਲਬ ਕਿ ਗਲ ਪਏ ਆ ਤੇ ਕੰਮ ਰੁਕਣਾ ਚਾਹੀਦਾ।
ਐਸਐਸਪੀ ਸਾਹਿਬ ਕੋਲ ਪਹੁੰਚੇ, ਕੀ ਮਸਲਾ ਕੀ ਬਣਿਆ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ, ਦਾਸ ਪੰਕਜ ਨਾਥ ਸ਼ੇਰਗਿੱਲ, ਮੁਖੀ ਵਾਲਮੀਕਨ ਸੁਧਾਰ ਸਭਾ ਤੋਂ ਅੱਜ ਮਾਨਯੋਗ ਐਸਪੀਡੀ ਦਿਹਾਤੀ ਸ਼੍ਰੀ ਅਦਿੱਤਿਆ ਬਾਵਰੀ ਜੀ ਨੂੰ ਮਿਲੇ ਹਾਂ ਔਰ ਮਸਲਾ ਜਿਹੜਾ ਹਲਕਾ ਮਜੀਠੀਆ ਦੇ ਪਿੰਡ ਹਰੀਆਂ ਦੇ ਵਿੱਚ ਜੋ ਐਸਸੀ ਸਮਾਜ ਦੀ ਧੀ ਜੋ ਮੌਜੂਦਾ ਸਰਪੰਚ ਬਣੀ ਆ, ਪਰ ਜੋ ਕਿ ਉੱਥੋਂ ਦੇ ਧਨਾਢਾਂ ਵੱਲੋਂ ਜਿਹੜਾ ਜਰ ਨਹੀਂ ਹੁੰਦਾ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਰਹੇ ਆ।
ਜੈ ਭਾਰਤ।
ਜਦੋਂ ਦੀ ਸਰਪੰਚ ਬਣੀ ਆ, ਉਦੋਂ ਦੇ ਹੀ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਾ ਤੇ ਸਰਪੰਚ ਇਸ ਐਸਸੀ ਪਰਿਵਾਰ ਦੀ ਜਿਹੜੀ ਧੀ ਹੈ, ਜਿਹੜੀ ਸਰਪੰਚ ਹੈ, ਉਹਨੂੰ ਨਾ ਤੇ ਪਿੰਡ ਦਾ ਕੋਈ ਕਾਰਜ ਕਰਨ ਦਿੱਤਾ ਜਾ ਰਿਹਾ ਵਾ, ਔਰ ਜਿਹੜਾ ਉੱਥੇ ਧਨਾਢਾਂ ਵੱਲੋਂ ਜਿਹੜਾ ਉੱਥੇ ਪਿੰਡ ਦਾ ਪ੍ਰਬੰਧਕ ਲਾਇਆ ਗਿਆ, ਉਹ ਮਹੀਨੇ ਬਾਅਦ ਤੱਕ ਲੱਗਦਾ ਵਾ। ਹਰ ਮਹੀਨੇ ਦੀ ਤਰੀਕ ਤੇ ਜਿੱਦਣ ਤੋਂ ਲਾਇਆ ਹੋਵੇ, ਉਹ ਅਗਲੇ ਮਹੀਨੇ ਫੇਰ ਆਰਡਰ ਹੋਣੇ ਪੈਂਦੇ ਆ। ਪਰ ਧਨਾਢਾਂ ਵੱਲੋਂ ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਜਿਹੜਾ ਉੱਥੇ ਜ਼ਬਰਦਸਤੀ ਜਿਹੜਾ ਕੰਮ ਸਰਪੰਚ ਸਾਹਿਬ ਦੀ ਮੌਜੂਦਗੀ ਤੋਂ ਬਿਨਾਂ ਜਿਹੜਾ ਕੰਮ ਤੇ ਉੱਥੇ ਉਸਾਰੀ ਕੀਤੀ ਜਾ ਰਹੀ ਸੀ, ਔਰ ਜਦ ਇਸ ਧੀ ਨੇ ਸਰਪੰਚ ਨੇ ਉੱਥੇ ਜਾ ਕੇ ਉਹਨਾਂ ਨੂੰ ਧਨਾਢਾਂ ਨੂੰ ਡੱਕਿਆ ਵਾ, ਔਰ ਉਹ ਬੇਖੌਫ ਕਾਨੂੰਨ ਤੋਂ ਹੋ ਕੇ ਜਿਹੜਾ ਉਹਨਾਂ ਨੇ ਇਹਦੇ ਨਾਲ ਬਦਸਲੂਕੀ ਕੀਤੀ ਔਰ ਇਸ ਧੀ ਦੇ ਗਲ ਪੈ ਗਿਆ। ਜੋ ਅਸੀਂ ਸਾਡੀ ਜਥੇਬੰਦੀ ਇਹ ਜਿਹੜੀ ਘਟਨਾ ਦੀ ਸਖਤ ਨਿੰਦਿਆ ਕਰਦੀ ਹੈ ਤੇ ਮਾਨਯੋਗ ਐਸਐਸਪੀ ਸਾਹਿਬ ਨੂੰ ਔਰ ਪੁਲਿਸ ਨੂੰ ਅਪੀਲ ਕਰਦੀ ਹੈ ਕਿ ਇਹਨਾਂ ਦੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਗਰ ਪ੍ਰਸ਼ਾਸਨ ਵੱਲੋਂ ਕਾਰਵਾਈ ਨਹੀਂ ਹੁੰਦੀ ਤਾਂ ਸਾਡੀ ਜਥੇਬੰਦੀ ਮਾਨਯੋਗ ਐਸਸੀ ਕਮਿਸ਼ਨ ਸ਼੍ਰੀ ਜਸਵੀਰ ਗੜੀ ਜੀ ਦੇ ਨਾਲ ਸੰਪਰਕ ਕਰੂਗੀ ਔਰ ਉੱਥੋਂ ਤੱਕ ਪਹੁੰਚ ਕਰੂਗੀ ਔਰ ਧੀ ਨੂੰ ਇਨਸਾਫ ਜ਼ਰੂਰ ਦਿਵਾਏਗੀ।
ਬੀਤੇ ਦਿਨ ਹੀ ਇੱਕ ਮਸਲਾ ਹੋਰ ਆਇਆ ਸੀ ਕਿ ਪਿੰਡ ਦੇ ਕੋਈ ਐਸਸੀ ਭਾਈਚਾਰੇ ਨੂੰ ਕਿਸੇ ਸਰਪੰਚ ਵੱਲੋਂ ਵੀ ਭੱਦੀ ਸ਼ਬਦਾਵਲੀ, ਉਹਨੂੰ ਜਿਹੜਾ ਵਾ ਜਾਤੀ ਛੂਤੇ ਸ਼ਬਦ ਬੋਲੇ ਗਏ ਸੀ। ਜਾਂ ਕੀ ਇਹ ਭੈਣ ਦੇ ਨਾਲ ਵੀ ਇਨਸਾਫ ਹੋਏਗਾ? ਤੁਹਾਡੀ ਜਥੇਬੰਦੀ ਵੱਲੋਂ ਆਉਣ ਵਾਲਾ ਸਮੇਂ 'ਚ ਕਿਸ ਤਰ੍ਹਾਂ ਦਾ ਸੰਘਰਸ਼ ਹੋਏਗਾ?
ਮੈਂ ਜਿਸ ਤਰ੍ਹਾਂ ਪਿੰਡ ਸਾਰੰਗੜਾ ਥਾਣਾ ਲੋਪੋਕੇ ਵਿਖੇ ਜੋ ਧਨਾਢ ਲੋਕ ਜਿਹੜੇ ਹੰਕਾਰੇ ਹੋਏ ਜਾਤ ਦੇ, ਜਿਹੜਾ ਦੀ ਧੌਣ ਚ ਕਿੱਲਾ ਸੀ ਜਾਤ ਪਾਤ ਦਾ, ਉਹਨਾਂ ਨੇ ਜਿਹੜੀ ਇੱਕ ਆਡੀਓ ਵਾਇਰਲ ਕੀਤੀ ਜਿਹਦੇ ਵਿੱਚ ਉਹ ਸਾਡੇ ਜਾਤੀ ਪ੍ਰਤੀ ਜਾਂ ਜਿਹੜੀਆਂ ਗਾਲਾਂ ਕੱਢਦੇ, ਉਹਦੇ ਸੰਬੰਧੀ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਦੇ ਨੇ ਜਿਹੜਾ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚ ਦੋਸ਼ੀ ਅਰੈਸਟ ਵੀ ਕੀਤੇ ਗਏ ਐਸਸੀ ਐਸਟੀ ਤਹਿਤ।
ਨਹੀਂ ਇਨਸਾਫ।
ਔਰ ਅਸੀਂ ਮੰਗ ਕਰਦੇ ਹਾਂ ਕਿ ਇਸ ਭੈਣ ਨੂੰ ਵੀ ਇਨਸਾਫ ਦਿਵਾਇਆ ਜਾਵੇ, ਇਸ ਧੀ ਨੂੰ ਵੀ ਇਨਸਾਫ ਦਿਵਾਇਆ ਜਾਵੇ ਔਰ ਉਹਨਾਂ ਦੋਸ਼ੀਆਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੈਂ ਵਾਲਮੀਕ ਸਮਾਜ ਦੀਆਂ ਤੇ ਮਜ਼੍ਹਬੀ ਸਿੱਖ ਸਮਾਜ ਦੀਆਂ ਸਮੂਹ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਅਪੀਲ ਕਰੂੰਗਾ, ਇਸ ਚੀਜ਼ ਦਾ ਸਾਥ ਜ਼ਰੂਰ ਦਿਓ ਔਰ ਦੋਸ਼ੀਆਂ ਨੂੰ ਜਿਹੜਾ ਕਾਨੂੰਨੀ ਕਾਰਵਾਈ ਕਰਾ ਸਕੇ।
ਅੱਜ ਮਾਨਯੋਗ ਐਸਪੀ ਸਾਹਿਬ ਨੂੰ ਮਿਲੇ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਮਾਨਯੋਗ ਐਸਪੀ ਸਾਹਿਬ ਨੇ ਪੂਰਾ ਵਿਸ਼ਵਾਸ ਦਵਾਇਆ ਕਿ ਜਿਹੜੇ ਦੋਸ਼ੀਆਂ ਦੇ ਉਹਨਾਂ ਦੀ ਬਣਦੀ ਕਾਨੂੰਨੀ ਕਾਰਵਾਈ।